ਅਜੇ ਜਾਣੇ ਕਿੱਥੋਂ ਸਕਦੇ ਉਧਰ ਤਾਂ ਨਹੀਂ ਹੋਇਆ ਤੇ ਗੇਟ ਨਹੀਂ ਖੋਲੇ।
ਕੋਈ ਸਮੈਕ ਵਿੱਚ ਵਗਾਈ ਆ, ਮੇਰਾ ਖੂਨ ਸਾਈਡ ਕੋਈ ਨਹੀਂ ਉਹਨਾਂ ਦਾ ਇੰਨਾ ਹੈਗਾ, ਕੱਢ ਕੇ ਉਹਨੇ ਖੜੀ ਆ। ਮੇਰੇ ਪੁੱਤ ਨੂੰ ਇਹਨਾਂ ਸ਼ੁੱਕਰਵਾਰ ਦੁਕਾਨ ਤੋਂ ਚੁੱਕਿਆ ਵਾ, ਕੱਪੜੇ ਵਾਲੀ ਦੁਕਾਨ ਤੇ ਮੇਰਾ ਪੁੱਤ ਕੰਮ ਕਰਦਾ ਸੀ। ਮੇਰਾ ਪੁੱਤ ਘਰੋਂ ਜਾਂਦਾ ਸੀ, ਘਰ ਆਉਂਦਾ ਸੀ। ਮੇਰੇ ਪੁੱਤ ਦੀ ਵਿੱਚ ਗੱਲ ਹੁੰਦੀ, ਮੇਰਾ ਪੁੱਤ ਡਰਦਾ ਭੱਜ ਜਾਂਦਾ। ਮੇਰਾ ਪੁੱਤ ਬੁੱਧਵਾਰ ਦੀ ਇਹਨੇ ਕੁੜੀ ਖੜੀ ਆ। ਮੇਰਾ ਪੁੱਤ ਬੁੱਧਵਾਰ ਵੀ ਆਇਆ, ਵੀਰਵਾਰ ਵੀ ਆਇਆ ਵਾ, ਸ਼ੁੱਕਰਵਾਰ ਦੁਪਹਿਰੇ ਇੱਕ ਵਜੇ ਖਾਣਾ ਲੈ ਕੇ ਗਿਆ ਵਾ। ਮੇਰੇ ਪੁੱਤ ਨੂੰ ਇਹਨਾਂ ਸੱਤ ਵਜੇ ਦੁਕਾਨ ਤੋਂ ਚੁੱਕ ਲਿਆ ਐਮਤੀ ਨੇ, ਐਮਤੀ ਨੇ, ਕੰਜਰ ਨੇ ਚੁੱਕਿਆ ਮੇਰੇ ਪੁੱਤ ਨੂੰ ਉੱਥੋਂ। ਮੁਲਕਾਂ ਇਹਨੇ ਮੇਰੇ ਨਾਲ ਮੇਰਾ ਜ਼ੁਲਮ ਕਮਾਏ ਜੋ, ਇਹਨੇ ਮੇਰੇ ਮਨ ਬਦੋਸ਼ਿਆਂ ਨੂੰ ਤਾਇਆ ਜੋ, ਇਹਨੇ ਬਦੋਸ਼ਿਆਂ ਨੂੰ ਤਾਇਆ ਜੋ। ਮੇਰਾ ਪੁੱਤ ਮਿਹਨਤ ਦੀ ਕਮਾਈ ਕਰਦਾ ਸੀ, ਮਿਹਨਤ ਦੀ ਖਾਂਦਾ ਸੀ, ਮਿਹਨਤ ਦੀ ਖਵਾਉਂਦਾ ਸੀ। ਇਹਨੇ ਲੋਕਾਂ ਦੇ ਬੱਚੇ ਖਰਾਬ ਕੀਤੇ ਸਮੈਕ ਵੇਚ ਵੇਚ ਕੇ। ਇਹ ਸਮੈਕ ਵਕਾਉਂਦਾ ਸੀ, ਜਦੋਂ ਭੈਣ ਕੱਢ ਕੇ ਲੈ ਗਿਆ ਫਿਰ ਇਹਨੂੰ ਸੇਕ ਲੱਗ ਗਿਆ। ਆਏ ਇਹਨੇ ਮੇਰੇ ਮੇਰਾ ਪੁੱਤ ਜਿਹੜਾ ਮੇਰੇ ਚਾਚੇ ਮੇਰੇ ਵੇਹੋ ਜੇਠ ਦਾ ਪੁੱਤ ਸੀ, ਜਿਹਨੇ ਮੇਰੇ ਕੁੜੀ ਕੱਢ ਕੇ ਖੜੀ ਆ। ਇਹਨੇ ਮੇਰੇ ਪੁੱਤ ਨੂੰ ਉੱਥੋਂ ਚੁਕਾ ਕੇ ਮਰਵਾਤਾ ਵਾ, ਇਹਨੇ ਮਾਰਤਾ ਵਾ ਰਾਜੇ ਟੱਕਰ ਨੇ, ਕੁੜੀ ਦੇ ਖਸਮ ਨੇ। ਇਹਦੇ ਚੁੱਲ੍ਹਿਆਂ 'ਚ ਕਾ ਉੱਗਣਾ ਚਾਹੀਦਾ ਵਾ। ਮੈਂ ਇਹਨਾਂ ਕੋਲ ਇਨਸਾਫ ਮੰਗਦੀ ਆ, ਇਹਨਾਂ ਦੇ ਚੁੱਲ੍ਹਿਆਂ 'ਚ ਕਾ ਉੱਗ।
ਸਰ ਜੀ, ਮੇਰਾ ਬੇਟਾ ਸੀ, ਉਹ ਕੰਮ ਕਰਦਾ ਸੀ ਆਪਣੇ ਇੱਥੇ ਸਤਿਗੁਰ ਦੁਕਾਨ ਤੇ, ਤੇ ਮੇਰੇ ਭਰਾ ਦਾ ਲੜਕਾ ਵਾ, ਤੇ ਉਹ ਟੱਕਰ ਉਹਨਾਂ ਦੀ ਭੈਣ ਨੂੰ ਲੈ ਗਿਆ ਸੀ। ਉਹਨਾਂ ਦੇ ਨਾਲ ਹੀ ਕੰਮ ਕਰਦਾ ਸੀ, ਠੀਕ ਹੈ ਜੀ। ਉਹਨੂੰ ਲੈ ਗਿਆ ਤੇ ਉਸ ਤੋਂ ਬਾਅਦ ਚ ਮੇਰਾ ਬੇਟਾ ਉੱਥੇ ਕੰਮ ਕਰਦਾ, ਤੇ ਉਹਨਾਂ ਸੋਲਾਂ ਤਰੀਕ ਨੂੰ ਮੇਰੇ ਬੇਟੇ ਨੂੰ ਦੁਕਾਨ ਤੋਂ ਲੈ ਗਏ ਆ। ਲੈ ਕੇ ਤੇ ਹੁਣ ਇਹ ਨਹੀਂ ਜੇ ਪਤਾ ਕਿੱਥੇ ਲੈ ਗਏ, ਕਿੱਥੇ ਨਹੀਂ। ਤੇ ਅੱਜ ਉਹਦੀ ਡੈੱਡ ਬੋਡੀ ਸਾਨੂੰ ਮਿਲੀ ਆ, ਠੀਕ ਹੈ ਜੀ। ਤੇ ਹਾਂਜੀ, ਤੇ ਉਹ ਹੁਣ ਅੱਜ ਪੁਲਿਸ ਥਾਣੇ ਆਏ ਆ ਲੈ ਕੇ।
ਕੀ ਮੰਗ ਕਰਦੇ?
ਮੰਗਿਆ ਵੀ ਉਹਨਾਂ ਨੂੰ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਸਰ ਜੀ।
ਤੇ ਕਿਉਂ ਖ- ਮਾਰਿਆ ਕਿਉਂ ਪਤਾ?
ਮਾਰਿਆ ਇਸ ਕਰਕੇ ਆ ਜੀ, ਮੇਰੇ ਬੇਟੇ ਦੇ ਨਾਲ ਕੱਢ ਲਿਆ ਆਪਣਾ ਰੋਸ਼ ਵੀ ਮੇਰੇ ਭਰਾ ਦਾ ਲੜਕਾ ਉਹਨਾਂ ਦੀ ਬੇਟੀ ਲੈ ਗਿਆ, ਉਹ ਟੱਕਰ ਦੀ ਬੇਟੀ ਲੈ ਉਹ ਲੈ ਗਿਆ, ਭੈਣ ਲੈ ਗਿਆ ਜੀ।
ਅੱਛਾ।
ਹਾਂਜੀ, ਇਸ ਚੱਕਰ 'ਚ ਉਹਨਾਂ ਮਾਰਿਆ ਵਾ।
ਤੇ ਉਹ ਠੀਕ ਹੈ?
ਪਤਾ ਨਹੀਂ, ਉਹਨਾਂ ਦਾ ਵੀ ਨਹੀਂ ਪਤਾ ਕੋਈ ਠੀਕ ਹੈ ਕਿ ਨਹੀਂ ਠੀਕ ਹੈ, ਨਾ ਕੋਈ ਫੋਨ ਆਇਆ ਉਹਨਾਂ ਦਾ ਵੀ।
ਵਾ ਉਹਦੇ ਵਿੱਚੋਂ ਉਹ ਡੈਥ ਉਹਦੀ ਵਿਚਾਰੇ ਦੀ ਹੋ ਗਈ, ਉਹਦੇ ਦਾਤਰ ਮਾਰ ਕੇ ਉਹਦਾ ਕਤਲ ਕੀਤਾ ਗਿਆ। ਬੋਡੀ ਲੈ ਕੇ ਅਸੀਂ ਹੁਣ ਪੋਸਟਮਾਰਟਮ ਲਈ ਭੇਜ ਦਿੱਤੀ ਹੈ ਤੇ ਬਾਕੀ ਤਫਤੀਸ਼ ਸਾਡੀ ਚੱਲ ਰਹੀ ਹੈ।
ਕਿੰਨੀ ਉਮਰ ਸੀਗੀ ਇਹਦੀ?
ਇਹਦੀ ਬਾਈ ਵੀਹ ਇੱਕੀ ਬਾਈ ਸਾਲ ਦਾ ਸੀਗਾ।
ਤੇ ਡੈੱਡ ਬੋਡੀ ਕਿਸ ਤਰ੍ਹਾਂ ਲੱਗਦਾ ਜੀ, ਕਿੰਨੀ ਕੁ ਪੁਰਾਣੇ, ਕਿੱਦਾਂ ਮਾਰਿਆ ਕਿੰਨੇ?
ਇਹ ਲੱਗਦਾ ਉਸੇ ਦੇ ਤਿੰਨ ਚਾਰ ਦਿਨ ਪੁਰਾਣੀ ਹੈਗੀ ਆ ਲੱਗਦਾ।
ਅੱਛਾ ਜੀ। ਕੀ ਮੁੱਢਲੀ ਤਫਤੀਸ਼ ਸਾਹਮਣੇ ਆ ਰਿਹਾ ਜੀ ਇਸ time?
ਮੁੱਢਲਾ ਤਾਂ ਇਹੀ ਆ, ਇਹਨਾਂ ਦੇ ਜਿਹੜਾ ਲੜਕਾ ਇਹਦੇ ਅ, ਤਾਏ ਦੇ ਲੜਕੇ ਨੇ ਉਹ ਮੁੰ- ਮਾਰਨ ਵਾਲੇ ਬੰਦਾ ਜਿਹਨਾਂ ਤੇ ਪਰਚਾ ਸੀ ਪਹਿਲਾਂ ਹੀ ਸਤਾ- ਅਠਾਰਾਂ ਤਰੀਕ ਨੂੰ ਐਡਮਿਟ ਦਰਜ ਕੀਤਾ ਸੀ ਤਿੰਨ ਸੌ ਪੈਂਹਠ ਦੇ ਵਿੱਚ, ਉਹ ਉਹਦੀ ਸਿਸਟਰ ਨੂੰ ਜਿਹੜਾ ਲੈ ਗਿਆ ਸੀ ਵਿਆਹ ਕਰਾਉਣ ਦੀ ਨੀਅਤ ਨਾਲ।
ਅੱਛਾ।
ਬਸ ਉਸ ਰੰਜਿਸ਼ ਦੇ ਵਿੱਚ ਹੀ ਇਹ ਉਹਦੇ ਚਾਚੇ ਦੇ ਮੁੰਡੇ ਨੂੰ ਲਿਜਾ ਕੇ ਇਹਨਾਂ ਨੇ ਕਤਲ ਕਰਤਾ।
ਲੋਕਾਂ ਦਾ ਕਹਿਣਾ ਵੀ ਉਹ ਲੜਕਾ ਲੜਕੀ ਨੂੰ ਕੋਈ ਖਤਰਾ, ਉਹ ਠੀਕ ਠਾਕ, ਪਤਾ ਕੁਛ ਇਹਦੇ ਬਾਰੇ?
ਲੜਕੀ ਲੜਕੇ ਦਾ ਤਾਂ ਪਤਾ ਹੀ ਨਹੀਂ ਲੱਗਿਆ ਅਜੇ ਕਿੱਥੇ ਹੈਗੇ ਆ, ਉਹ ਤਾਂ ਕੋਈ ਪਤਾ ਹੀ ਨਹੀਂ ਉਹਨਾਂ ਦਾ, ਦੋਨਾਂ ਘਰਾਂ ਨੂੰ ਹੀ ਨਹੀਂ ਪਤਾ ਕਿੱਥੇ ਆ।
ਠੀਕ ਹੈ, thank you.